ਪੁਲਿਸ ਸਾਡੇ ਨਾਲ ਤੱਕਾ ਕਰਦੀ ਆ ਗੁੰਡਾ ਕਰਤੀ ਕਰੋਗੇ ਤਾਂ ਪੁਲਿਸ ਦੇ ਮਹਿਮਾਨ ਤਾਂ ਬਣਨਾ ਹੀ ਪਏਗਾ ਨਾ ਬਾ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ ਬੀਤੇ ਦਿਨ ਚਾਰ ਵਿਅਕਤੀਆਂ ਵੱਲੋਂ ਜਰਨੈਲ ਸਿੰਘ ਉਰਫ ਲਾਲੀ ਨਾਂ ਦੇ ਵਿਅਕਤੀ ਤੇ ਪਿਸਟਲ ਦੇ ਨਾਲ ਗੋਲੀ ਚਲਾ ਕੇ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਸੀ ਪਰ ਗਨੀਮਤ ਇਹ ਰਹੀ ਸੀ ਕਿ ਗੋਲੀ ਜਰਨੈਲ ਸਿੰਘ ਦੇ ਸਿਰ ਦੇ ਉੱਪਰੋਂ ਦੀ ਲੰਘ ਗਈ ਇਹ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ ਪੁਲਿਸ ਨੇ ਕੁਝ ਘੰਟਿਆਂ ਵਿੱਚ ਹੀ ਚਾਰ ਆਰੋਪੀਆਂ ਨੂੰ ਗ੍ਰਿਫਤਾਰ ਵੀ ਕਰ ਲਿਆ ਉਹਨਾਂ ਕੋਲੋਂ ਬਿਨਾਂ ਲਾਇਸੈਂਸੀ ਪਿਸਟਲ ਵੀ ਬਰਾਮਦ ਕਰ ਲਈ ਗਈ ਇਸ ਮੁਕੇ ਨਾਬਾ ਦੇ ਡੀਐਸਪੀ ਗੁਰਿੰਦਰ ਸਿੰਘ ਬਾਲੇ ਦੱਸਿਆ ਕਿ ਜਦੋਂ ਬਾਰਦਾਤ ਨੂੰ ਇਹਨਾਂ ਨੇ ਅੰਜਾਮ ਦਿੱਤਾ ਤਾਂ ਨਾਬਾ ਕੋਤਵਾਲੀ ਦੇ ਐਸਐਚਓ ਵੱਲੋਂ ਫੌਰੀ ਤੌਰ ਤੇ ਟੀਮਾਂ ਬਣਾ ਕੇ ਇਹਨਾਂ ਨੂੰ ਕੁਝ ਘੰਟਿਆਂ ਵਿੱਚ ਹੀ ਗ੍ਰਿਫਤਾਰ ਕਰ ਲਿਆ। ਇਹ ਮੈਂ ਬਾਰਦਾਤ ਪੁਰਾਣੀ ਰੇਂਜੇਸ ਨੂੰ ਲੈ ਕੇ ਘਟਨਾ ਨੂੰ ਅੰਜਾਮ ਦਿੱਤਾ ਗਿਆ। ਇਹਨਾਂ ਕੋਲੋਂ ਡਿਜ਼ਾਇਰ ਗੱਡੀ ਅਤੇ ਬਿਨਾ ਨੰਬਰੀ ਪਿਸਤਲ ਵੀ ਇਹਨਾਂ ਕੋਲੋਂ ਬਰਾਮਦ ਕੀਤੀ ਗਈ ਹੈ। ਇਹਨਾਂ ਨੇ ਜਿਸ ਵਿਅਕਤੀ ਦੀ ਪਿਸਤਲ ਜਿਸ ਵਿਅਕਤੀ ਤੋਂ ਪਿਸਤਲ ਲਈ ਸੀ ਉਸ ਨੂੰ ਵੀ ਇਸ ਕੇਸ ਵਿੱਚ ਨਾਮਜ਼ਦ ਕੀਤਾ ਗਿਆ ਹੈ। ਇਹਨਾਂ ਸਾਰਿਆਂ ਦੇ ਪਹਿਲਾਂ ਵੀ ਅਲੱਗ-ਅਲੱਗ ਥਾਣਿਆਂ ਵਿੱਚ ਮਾਮਲੇ ਦਰਜ ਹਨ। ਇਹ ਸਾਰੇ ਹੀ ਨਾਬੇ ਹਲਕੇ ਦੇ ਰਹਿਣ ਵਾਲੇ ਹਨ ਇਹਨਾਂ ਦੀ ਪਛਾਣ ਹਰਦੀਪ ਸਿੰਘ ਗਰੇਵਾਲ ਗੁਰਦੀਪ ਸਿੰਘ ਔਰ ਰਦੀਪੂ ਦਵਿੰਦਰ ਸਿੰਘ ਜਗਸੀਰ ਸਿੰਘ ਔਰ ਜੱਗੀ ਵਜੋਂ ਹੋਈ ਹੈ ਉਹਨਾਂ ਦਾ ਪੁਲਿਸ ਰਿਮਾਂਡ ਲਿਆ ਜਾਵੇਗਾ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ ਇਹਨਾਂ ਤੇ ਪਹਿਲਾਂ ਵੀ ਅਲੱਗ-ਅਲੱਗ ਥਾਣਿਆਂ 'ਚ ਮਾਮਲੇ ਦਰਜਿਆ ਐਸ ਐਚ ਓ ਮੋਤਵਾਲੀ ਨਾਬਾ ਵੱਲੋਂ ਤੇ ਇਹਨਾਂ ਦੀ ਟੀਮ ਵੱਲੋਂ ਇਹ ਕੇਸ ਰਜਿਸਟਰਡ ਕੀਤਾ 137 ਨੰਬਰ ਮੁਕੱਦਮਾ 307 ਅੰਡਰ ਸੈਕਸ਼ਨ 'ਚ ਇਹ ਕੇਸ ਰਜਿਸਟਰਡ ਹੋਇਆ ਇਹ ਪੰਜ ਬੰਦਿਆਂ ਦੇ ਖਿਲਾਫ ਬਾਈ ਨੇਮ ਪਰਚਾ ਦਰਜ ਕੀਤਾ ਗਿਆ ਇਹਦੇ ਵਿੱਚ ਹੈ ਕਿ ਜਰਨੈਲ ਸਿੰਘ ਲਾਲੀ ਜਿਹੜਾ ਮੁਕਦਮੇ ਦਾ ਮਦਈ ਹੈ ਉਹ ਦਾ ਇਹ ਜਿਹੜੇ ਚਾਰ ਬੰਦੇ ਨੇ ਜਿਦੇ ਵਿੱਚ ਗੁਰਦੀਪ ਸਿੰਘ ਦੀਪੂ ਵਗੈਰਾ ਤੇ ਉਹ ਉਹਦੇ ਸਾਥੀ ਹੀਗੇ ਨੇ ਉਹ ਆਏ ਉਹਨਾਂ ਨੇ ਆ ਕੇ ਇਹਨਾਂ ਦੀ ਪ੍ਰਾਣੀ ਰੰਜਿਸ਼ ਚੱਲ ਰਹੀ ਸੀ ਤੇ ਇਹਨੂੰ ਕਹਿੰਦੇ ਵੀ ਜਿਹੜਾ ਤੂੰ ਸਾਡੇ ਤੇ ਕੇਸ ਕੀਤਾ ਹੋਇਆ ਕੇਸ ਕੀਤਾ ਹੈ ਵੀ ਉਹ ਕੇਸ ਨੂੰ ਵਾਪਸ ਲੈ ਇਸ ਗੱਲ ਲਈ ਇਹਨੂੰ ਪ੍ਰੈਸ਼ਰਾਈਜ਼ ਕਰ ਰਹੇ ਸੀ ਉਨੇ ਕਿਹਾ ਵੀ ਮੈਂ ਕਿ ਇਸ ਵਾਰਸ ਨਹੀਂ ਲੈਣਾ ਇਸੇ ਵਜ੍ਹਾ ਰੈਂਜਸ ਕਰਕੇ ਇਹਦੇ ਤੇ ਉਹਨਾਂ ਨੇ ਫਾਇਰਿੰਗ ਕਰਤੀ ਫਾਇਰਿੰਗ ਤੋਂ ਬਾਅਦ ਜਦੋਂ ਉਹ ਅੱਗੇ ਉਹ ਇਨੇ ਵੀ ਉਹਨਾਂ ਨੂੰ ਪੈ ਗਿਆ ਤੇ ਉਹਦੇ ਤੋਂ ਪਿਸਟਲ ਡਿੱਗ ਪਿਆ ਜਿਹੜਾ ਮੇਨ ਬੰਦਾ ਸੀ ਤੇ ਉਹਦੇ ਤੋਂ ਪਿਸਟਲ ਡਿਗਣ ਕਰਕੇ ਫਿਰ ਇਹ ਹੱਥੋਪਾਈ ਹੋ ਗਏ ਜਿਹੜਾ ਮਤਲਬ ਫਿਰ ਇਹ ਦੁਬਾਰਾ ਫਾਇਰਿੰਗ ਨਾ ਕਰ ਸਕੇ ਇਸ ਕਰਕੇ ਉਹਦਾ ਬਚਾਅ ਹੋ ਗਿਆ ਆਦਰਵਾਇਜ਼ ਇਹ ਉਹਦਾ ਜਾਨੇ ਨੁਕਸਾਨ ਕਰ ਸਕਦੇ ਸੀ ਕਿੰਨੇ ਰਾਉਂਡ ਫਾਇਰ ਹੋਏ ਇਹ ਇੱਕ ਰਾਉਂਡ ਫਾਇਰ ਉਹਨਾਂ ਨੇ ਕੀਤਾ ਜਿਹੜਾ ਉਹਦੇ ਸਿਰ ਦੇ ਉੱਤੋਂ ਦੀ ਨਿਕਲ ਗਿਆ ਤੇ ਉਹਨੇ ਚਲਾਕੀ ਨਾਲ ਮਤਲਬ ਚੁਸਤੀ ਨਾਲ ਜਿਹੜਾ ਹੈਗਾ ਉਹਦਾ ਆਪਣਾ ਬਚਾਅ ਕਰ ਲਿਆ ਜਦੋਂ ਦੂਜਾ राउंड ਫਾਇਰ ਕਰਨ ਲੱਗੇ ਉਹ ਗੋਲੀ ਵਿੱਚ ਫਸ ਗਈ ਫਿਰ ਇਹਨੇ ਉਹਨਾਂ ਨਾਲ ਹੱਥੋਂ ਪਾਈ ਕਰਕੇ ਉਹ ਪਿਸਤਲ ਖੋਲ ਲਿਆ ਥੱਲੇ ਡਿੱਗ ਪਿਆ ਤੇ ਬਾਅਦ ਚ ਜਿਹੜਾ ਐਸ ਐਚਓ ਕੁਤਵਾਲੀ ਸਰਵਜੀਤ ਈਮਾਂਜੀ ਨੇ ਬੜੀ ਮੁਸਤੈਦੀ ਨਾਲ ਤੇ ਬੜੀ ਮਿਹਨਤ ਨਾਲ ਇਹਨਾਂ ਦੀ ਸਾਰੀ ਟੀਮ ਨੇ ਕੰਮ ਕਰਕੇ ਉਹ ਪਿਸਤੌਲ ਵੀ ਬਰਾਮਦ ਕਰ ਲਿਆ ਤੇ ਜਿਹੜੇ ਚਾਰ ਨੌਜਵਾਨ ਇਹਦੇ ਵਿੱਚ ਜਿਹੜੇ ਅਕਿਊਜ਼ਡ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਇਹ ਅਸੀਂ ਆਪਣੇ ਐਸਐਸਪੀ ਸਾਹਿਬ ਨੂੰ ਸਾਰੀ ਇਹ ਸਵਾਰਦਾਤ ਬਾਰੇ ਦੱਸਿਆ ਜਿਨ੍ਹਾਂ ਨੇ ਵੀ ਇਹ ਗੱਲ ਨੂੰ ਐਪਰੀਸ਼ੀਏਟ ਕੀਤਾ ਵੀ ਪੁਲਿਸ ਨੇ ਬੜੀ ਮੁਸਤੱਦੀ ਨਾਲ ਤੇ ਬੜੀ ਮਿਹਨਤ ਨਾਲ ਇਹ ਜਿਹੜਾ ਕੇਸ ਟ੍ਰੇਸ ਕਰ ਲਿਆ ਤੇ ਸਾਰੇ ਦੋਸ਼ੀ ਗ੍ਰਿਫਤਾਰ ਕਰ ਲਏ ਨੇ ਜਿਹੜਾ ਇੱਕ ਰਹਿੰਦਾ ਜਿਨੇ ਇਹਨਾਂ ਨੂੰ ਪਿਸਟਲ ਸਪਲਾਈ ਕੀਤਾ ਸੀ ਉਹਦੇ ਤੇ ਵੀ ਦਬਿਸ਼ ਦਿੱਤੀ ਜਾ ਰਹੀ ਹੈ ਤੇ ਜਲਦੀ ਉਹਨੂੰ ਵੀ ਗ੍ਰਿਫਤਾਰ ਕਰਕੇ ਇਹਦੀ ਅਗਲੀ ਜਿਹੜੀ ਕਾਰਵਾਈ ਮੁਕੰਮਲ ਕੀਤੀ ਜਾ ਰਹੀ ਹੈ ਸਰ ਇਹਨਾਂ ਤੋਂ ਪਹਿਲਾਂ ਕਿੰਨੇ ਕਿ ਪਿਸਟਲ ਅਸਾਂਸੀ ਜੀ ਹਾਂਜੀ ਪਿਸਤਲ ਇਹ 2 ਨੰਬਰ ਦਾ ਹੀ ਹੈ ਦੇਸੀ ਪਿਸਤਲ ਹੈ ਲੈਸੈਂਸੀ ਨਹੀਂ ਹੈਗਾ ਉਹ ਹੁਣ ਇਨਵੈਸਟੀਗੇਸ਼ਨ ਕਰ ਰਹੇ ਆ ਉਹਦੇ ਬਾਰੇ ਵੈਰੀਫਾਈ ਕਰਾਂਗੇ ਕਿ ਉਹਦੀ ਕੀ ਬੈਕਗ੍ਰਾਉਂਡ ਹੈ ਬਾਕੀ ਐਸਐਚਓ ਸਾਹਿਬ ਨੇ ਜਿਵੇਂ ਸਾਰਾ ਰਿਕਾਰਡ ਇਹਨਾਂ ਦਾ ਸਾਫ ਕਰ ਰਿਕਾਰਡ ਚੈੱਕ ਕੀਤਾ ਹੈ ਤਕਰੀਬਨ ਇੱਕ ਬੰਦੇ ਨੂੰ ਛੱਡ ਕੇ ਬਾਕੀ ਸਾਰਿਆਂ ਤੇ ਕੇਸ ਰਜਿਸਟਰਡ ਨੇ ਤੇ ਇਵਨ ਜਿਹੜਾ ਮੁਦਈ ਹੈਗਾ ਕਿਉਂਕਿ ਇਹਨਾਂ ਦੀ ਪੁਰਾਣੀ ਰੰਜਿਸ਼ ਚੱਲਦੀ ਆ ਰਹੀ ਆ ਉਹਦੇ ਤੇ ਵੀ ਕਾਫੀ ਮਾਮਲੇ ਦਰਜ ਨੇ ਤੇ ਇਹਦੀ ਡੂੰਘਾਈ ਨਾਲ ਤਫਤੀਸ਼ ਕੀਤੀ ਜਾ ਰਹੀ ਹੈ ਤੇ ਜੋ ਵੀ ਇਹਦੇ ਵਿੱਚ ਕੋਈ ਹੋਰ ਚੀਜ਼ ਰਹਿੰਦੀ ਹੈ ਉਹਨੂੰ ਬਿਲਕੁਲ ਉਹਦੇ ਤੇ ਕਨਸੈਂਟਰੇਟ ਕਰਕੇ ਸਾਰੀ ਤਫ਼तीश ਨੂੰ ਕਮਲ ਕੀ ਕਰਦੇ ਆ ਕਿਊਜ਼ਡਾਂ ਦੇ ਨਾਮ ਕੀ ਨੇ ਜੀ ਇਹਦੇ ਵਿੱਚ ਦੇ ਕਿਊਜ਼ਡਾਂ ਦੇ ਨਾਮ ਹੈਗੇ ਨੇ ਜੀ ਇੱਕ ਹੈਗਾ ਮੇਨ ਜਿਹੜਾ ਗਰੇਵਾਲ ਕਰਕੇ ਆ ਜੀ ਗੁਰਦੀਪ ਸਿੰਘ ਉਰਫ ਦੀਪੂ ਦਲੱਦੀ ਆ ਜੀ ਇੱਕ ਹਰਦੀਪ ਸਿੰਘ ਗਰੇਵਾਲ ਇੱਕ ਜਗਸੀਰ ਸਿੰਘ ਜੱਗੀ ਆ ਜੀ ਤੇ ਇਹ ਸਾਰੇ ਜਿਹੜੇ ਹੈਗੇ ਤਕਰੀਬਨ ਨਾਬੇ ਤੇ ਏਰੀਏ ਦੇ ਹੀ ਰਹਿਣ ਵਾਲੇ ਨੇ ਕਿਉਂਕਿ ਦਲੱਦੀ ਪਿੰਡ ਵੀ ਨਾਲ ਹੀ ਹੈਗਾ ਜਿਹੜਾ ਮਦਈ ਮਕਦਮਾ ਉਹਦੇ ਵੀ ਰਿਹੈਸ਼ ਸਰਕੂਲਰ ਰੋਡ 'ਤੇ ਬਈ ਹੈਗੀ ਹੈ ਜੀ ਜਿਹੜੇ ਬੁਲਾਇਆ ਗਿਆ ਸੀਗਾ ਜੀ ਉੱਥੇ ਨਹੀਂ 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 ਜੀ ਉਹ ਬਾਈਚਾਸ ਉੱਥੇ ਖੜਾ ਸੀ ਜਾਂ ਇਹਨਾਂ ਨੇ ਮੰਨ ਲਓ ਉਹਦੀ ਰੈਕੀ ਕੀਤੀ ਹੋਏਗੀ ਤੇ ਇਹ ਉਹਨੂੰ ਬੁਲਾਇਆ ਨਹੀਂ ਸੀ ਗਿਆ ਉਹਨੂੰ ਤਾਂ ਪਤਾ ਨਹੀਂ ਸੀ ਵੀ ਮੇਰੇ ਨਾਲ ਆਉ ਵਾਰਦਤ ਕਰਨ ਵਾਲੇ ਨੇ ਇਹ ਜਨੂ ਮਾਰਨ ਦੀ ਨੀਤ ਨਾਲ ਰਹੀ ਸੀਗਾ ਜੀ ਹਾਂਜੀ ਹਾਂ ਬਿਲਕੁਲ ਇਸੇ ਕਰਕੇ ਅਸੀਂ 307 ਚ ਕੇਸ ਰਜਿਸਟਰ ਕੀਤਾ ਜਿਹੜੇ ਇਹਨਾਂ ਦੇ ਪਰਚੇ ਨੇ ਜੀ ਉਹ 90 ਜੀ ਨੇ ਕਿਤੇ ਹੋਰ ਥਾਵਾਂ ਤੇ ਵੀ ਦਰਜ ਨੇ 90 ਚ ਤੋਂ ਦਰਜ ਹੈਗੇ ਨੇ ਪਰ ਇਹਨਾਂ ਦਾ ਕਿਉਂਕਿ ਬਾਕੀ ਰਿਕਾਰਡ ਵੀ ਅਸੀਂ ਖੰਗਾਲ ਰਹੇ ਆ ਆਂਗਵਾਂਡ ਦੇ ਜ਼ਿਲ੍ਹਾ ਤੋਂ ਵੀ ਚੈੱਕ ਕਰ ਰਹੇ ਆ ਉਹ ਸਾਰੀ ਜਿਹੜੀ ਹੈਗੀ ਹੈ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਅਸੀਂ ਤੁਹਾਨੂੰ ਦੁਬਾਰਾ ਵੀ ਅਪਡੇਟ ਕਰਾਂਗੇ ਇਹ ਪਿਸਤਲ ਕਿੱਥੋਂ ਲੈਂਦਾ ਸੀ ਪਤਾ ਲੱਗੇ ਇਹ ਪਿਸਤਲ ਜਿਹਦੇ ਤੋਂ ਲੈਂਦਾ ਉਹ ਬੰਟੀ ਨਾਂ ਦਾ ਬੰਦਾ ਉਹ ਅਜੇ ਆਇਆ ਨਹੀਂ ਗ੍ਰਿਫਤਾਰ ਨਹੀਂ ਹੋਇਆ ਉਦੀ ਗ੍ਰਿਫਤਾਰੀ ਤੋਂ ਬਾਅਦ ਇਹ ਕਲੀਅਰ ਹੋ ਜਾਏਗਾ ਕਿ ਇਹ ਕਿੱਥੋਂ ਮਤਲਬ ਚੱਲਿਆ ਕਿੱਥੋਂ ਆਇਆ ਰਿਮਾਨਡ ਤੋਂ ਬਾਅਦ ਹੋਰ ਵੀ ਹ ਹਾਂਜੀ ਹਾਂ ਹੁਣ ਅਸੀਂ ਅੱਜ ਪੇਸ਼ ਕਰਕੇ ਉਹਨਾਂ ਦਾ ਰਿਮਾਨਡ ਹਾਸਲ ਕਰਾਂਗੇ ਤੇ ਰਿਮਾਨਡ ਦੌਰਾਨ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ ਪਿਸਟਲ ਨੂੰ ਆਰਾਮ ਮਿਲਣਾ ਬੜਾ ਗੰਭੀਰ ਵਿਸ਼ਾ ਕਿਉਂਕਿ ਇਹ ਗੈਂਗਸਟਰਾਂ ਜਾਂ ਜਿਹੜੇ ਜਿਹੜੇ ਗੁੰਡੇ ਅੰਸਰ ਨੇ ਇਹਨਾਂ ਨੂੰ ਇਸ ਤਰ੍ਹਾਂ ਪਿਸਟਲ ਮਿਲਣਾ ਬੜਾ ਗੰਭੀਰ ਵਿਸ਼ਾ ਹੈ ਦੇਖੋ ਇਸ ਤਰ੍ਹਾਂ ਦਾ ਜਿਹੜਾ ਹੈਗਾ ਕਿਉਂਕਿ ਇਹ ਪਹਿਲਾਂ ਵੀ ਮਤਲਬ ਜਿਹੜੀ ਇਹ ਚੀਜ਼ਾਂ ਰੇਂਜ ਕਰਦੇ ਨੇ ਇੱਕ ਦੂਜੇ ਨਾਲ ਆਪਣੀ ਦੁਸ਼ਮਣੀ ਕੱਢਣ ਲਈ ਬਿਲਕੁਲ ਇਸ ਟੀਨ ਯੂਨੀਵਰਸਿਟੀ ਡੰਗਾਈ ਨਾਲ ਇਹਦੀ ਪੜਤਾਲ ਕਰਾਂਗੇ ਵੀ ਇਹ ਪਿਸਤਲ ਕਿੱਥੋਂ ਆਇਆ ਇਹਦਾ origin ਕੀ ਹੈ ਕਿ ਕਿਵੇਂ ਚੱਲਿਆ ਤੇ ਕਿਵੇਂ ਇਹਨਾਂ ਤੱਕ ਪਹੁੰਚਿਆ ਉਹ ਵੀ ਇੱਕ ਤਫਤੀਸ਼ ਦਾ ਹਿੱਸਾ ਹੈ ਤੁਹਾਡੇ ਵੱਲੋਂ ਸਮਾਜ ਵਿਰੋਧੀ ਅਨਸਰਾਂ ਨੂੰ ਕੀ ਧਾਰਨਾ ਹੈ ਦੇਖੋ ਇਸ ਸਮਾਜ ਵਿਰੋਧੀ ਅਨਸਰਾਂ ਨੂੰ ਮਤਲਬ ਇਹ ਬਿਲਕੁਲ ਕਲੀਅਰ ਤੁਹਾਡੇ ਮਾਧਿਅਮ ਰਾਹੀਂ ਮੈਂ ਕਰਨਾ ਚਾਹੁੰਦਾ ਵੀ ਕੋਈ ਵੀ ਗੈਰ ਕਾਨੂੰਨੀ ਹਰਕਤ ਬਰਦਾਸ਼ਤ ਨਹੀਂ ਕੀਤੀ ਜਾਏਗੀ ਜੇਕਰ ਕੋਈ ਵੀ ਗੈਰ ਕਾਨੂੰਨੀ ਕੰਮ ਕਰਦਾ ਤਾਂ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏਗੀ ਇਸੇ ਕਰਕੇ ਮੈਂ ਤੁਹਾਡੇ ਮਾధ్యਮ ਨਾਲ ਹੀ ਅਪੀਲ ਵੀ ਕਰਦਾ ਵੀ ਜਿਹੜੇ ਕੋਈ ਇਹ ਗੈਰ ਕਾਨੂੰਨੀ ਕੰਮ ਕਰਨ ਵਾਲੇ ਜਾਂ ਗੈਂਗਵਾਰ ਵਾਲੀ ਜਿਹੜੀ ਗੱਲ ਉਹ ਬਿਲਕੁਲ ਬਾਝ ਆ ਜਾਣ ਨਹੀਂ ਤਾਂ ਉਹਨਾਂ ਦੇ ਖਿਲਾਫ ਅਸੀਂ ਪ੍ਰੋਪਰ ਸ਼ਿਕੰਜਾ ਕਸਾਂਗੇ ਤੇ ਜਿਹੜੀ ਕਾਨੂੰਨੀ ਪ੍ਰਕਿਰਿਆ ਉਹਨਾਂ ਨੂੰ ਭੁਗਤਣੀ ਪਵੇਗੀ ਪੁਲਿਸ ਵੱਲੋਂ ਇਹ ਕਿੰਨੇ ਘੰਟਿਆਂ ਵਿੱਚ ਸੋਲਵ ਕੀਤਾ ਇਹ ਦੇਖੋ ਜੀ ਪੁਲਿਸ ਦੀ ਜਿਹੜੀ ਇਸ ਸਾਰੇ ਕੇਸ ਵਿੱਚ ਕਾਰਗੁਜ਼ਾਰੀ ਬਹੁਤ ਹੀ ਕਾਬਲੇ ਤਾਰੀਫ ਹੈ ਤੇ ਇਹ ਦੇਖੋ ਕੱਲ ਤਕਰੀਬਨ 3:30-4 ਵਜੇ ਦੀ ਵਾਰਦਾਤ ਹੈ ਔਰ ਓਵਰਨਾਈਟ ਕੰਮ ਕਰਕੇ ਸਾਡੀ ਟੀਮ ਨੇ ਇਹਨੂੰ ਸਾਰੇ ਕੇਸ ਨੂੰ ਟ੍ਰੇਸ ਕਰ ਲਿਆ ਤੇ ਸਾਰੇ ਦੋਸ਼ੀ ਗ੍ਰਿਫਤਾਰ ਕੀਤੇ ਨੇ ਮਨਨ ਜੇ ਕਹਿ ਲਈਏ ਤਾਂ ਇਹ ਕੁਝ ਘੰਟਿਆਂ 'ਚ ਹੀ ਸਾਰਾ ਕੰਮ ਜਿਹੜਾ ਹੈਗਾ ਇਹਨੂੰ ਸਿਰੇ ਲਾ ਦਿੱਤਾ ਗਿਆ ਜੀ